ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ Design by Sandeep YouTube channel ਤੇ। ਆਪਾਂ ਸੂਟਾਂ ਦੀ ਪੈਕਿੰਗ ਕਰਦੇ ਹਾਂ, ਕੋਰੀਅਰ ਕਰਨੇ ਆ। ਬਹੁਤ ਸੋਹਣੇ ਸੋਹਣੇ ਸੂਟ ਰੈਡੀ ਹੋਏ ਨੇ, ਦਿਖਾਉਂਦੇ ਅੱਜ ਤੁਹਾਨੂੰ। ਇਹਦੇ ਨਾਲ ਦਾ ਦੁਪੱਟਾ ਹੀ ਆ। ਲੈ ਵੀ ਜਲਦੀ ਜਲਦੀ ਪੈਕਿੰਗ ਕਰਦੇ। ਇਹ ਤਾਂ ਬਾਅਦ ਚ ਹੋ ਜਾਊਗਾ, ਇਹ ਜਿਹੜੇ ਬੱਸ ਤੇ ਭੇਜਣੇ ਨੇ ਉਹ ਦੇ ਦੇ ਮੈਨੂੰ।
ਕਿਹੜੇ ਕਿਹੜੇ?
ਇੱਕ ਤਾਂ ਪਿੰਕ ਵਾਲਾ ਆ ਦੇਖੋ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਵੈਸੇ ਆਪਾਂ ਨੇ ਵੀਡੀਓ ਵੀ ਬਣਾਈ ਹੈ। ਇਹ ਸੂਟ ਜਾਣੇ ਨੇ ਪੁਰਤਗਾਲ। ਦੋ ਤਿੰਨ ਦਿਨ ਹੋ ਗਏ ਬਿਮਾਰ ਸੀਗੇ, ਉਹਦੇ ਕਰਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਮੇਰਾ ਕਾਰਡ ਵੀ ਹੋ ਜਾ ਕਰਾ।
ਐ ਨਹੀਂ ਮੈਂ ਕੋਈ ਪੈਕਿੰਗ ਨਹੀਂ ਕੀਤਾ, ਟਾਈਮ ਲੱਗਦਾ।
ਦੁਪੱਟੇ ਦੋ ਅਲੱਗ ਪਾ ਰਹੀ ਹਾਂ ਮੈਂ।
ਹੈਗੀ ਆ ਬਾਹਰ।
ਜਿੰਨਾ ਟਾਈਮ ਸੂਟ ਨੂੰ ਬਣਾਉਣ ਤੇ ਸਟਿਚ ਕਰਨ ਤੇ ਲੱਗਦਾ, ਉਨਾ ਹੀ ਪ੍ਰੈਸਾਂ ਪ੍ਰੂਸਾਂ ਕਰਨ ਤੇ ਪੈਕ ਕਰਨ ਤੇ ਲੱਗ ਜਾਂਦਾ। ਜਿੰਨਾ ਇਹ ਹੁੰਦਾ ਵੀ ਕੰਮ ਛੇਤੀ ਹੋਵੇ, ਉਨਾ ਹੀ ਉਨਾ ਹੀ ਸਲੋ ਹੁੰਦਾ।
ਇਹਦਾ ਦੁਪੱਟਾ ਕਿੱਥੇ?
ਠੀਕ ਆ, ਇਹਦਾ ਬਲੈਕ ਆ। ਹਾਂ, ਲਿਫਾਫਾ ਦੇ ਆਹ ਸੂਟ ਯੂ ਐਸ ਏ ਕਰਨ ਵਾਲਾ। ਇੱਕ ਹੋਰ ਸੀਗੇ ਪ੍ਰਿੰਟ ਵਾਲੇ ਸੂਟ, ਉਹਨਾਂ ਦੇ ਵੀ ਦੋ, ਉਹ ਵੀ ਜਿਹੜੇ ਦੋ ਸੂਟ ਹੋਰ ਅਲੱਗ ਭੇਜਣੇ ਨੇ ਟਿੱਬੇ ਵਾਲਿਆਂ ਦੇ, ਉਹ ਵੀ ਬੱਸ 'ਤੇ ਭੇਜ ਦਾਂਗੇ।
ਸਾਰੇ ਪਾ ਕੇ ਲਿਫਾਫੇ ਚ
ਇਹਦੇ 'ਚ ਤਾਂ ਹੂੰ ਕੱਲਾ ਕੱਲਾ ਹੀ ਪਊ ਦੁਪੱਟਾ।
ਬਾਕੀ ਪੈਂਦੀ ਹੈ।
ਇੱਧਰ ਨੂੰ ਕਰੀ ਪੈਕਿੰਗ ਵਾਲੇ ਨੂੰ। ਆਹ ਸੂਟ ਵੀ ਦਿਖਾਉਣਾ ਤੁਹਾਨੂੰ। ਇਹਦੇ ਨਾਲ ਦੇ ਆਪਾਂ ਨੇ ਬਹੁਤ ਸੂਟ ਰੈਡੀ ਕੀਤੇ ਆ। ਇਹ ਡਿਜ਼ਾਈਨ ਵੀ ਆਪਣਾ ਬਹੁਤ ਚੱਲਿਆ।
ਕਿਵੇਂ
ਸਾਰੇ ਸੂਟ ਹੈਵੀ ਹੈਵੀ ਹੈ, ਹੈਂਡ ਹੈਂਡ ਵਰਕ ਵਾਲੇ ਆ ਸਾਰੇ ਫਿਰ ਵੀ। ਇੱਕ ਦੋ ਕੀ ਨੇ ਪ੍ਰਿੰਟ ਵਾਲੇ ਤਾਂ ਅੱਜ।
ਦੋ ਨੀਚੇ ਪਏ, ਦੋ ਨੀਚੇ ਪਏ ਨੇ ਪ੍ਰਿੰਟ ਵਾਲੇ ਹੱਥ ਹੀ ਸਮਝੇ।
ਹੂੰ ਹਾਂ, ਉਹ ਵੀ ਭੇਜਣੇ ਆ ਇਹਦੇ 'ਚ।
ਹਾਂ, ਨੀਚੇ ਪਏ ਨੇ।
ਆਹ ਸੂਟ ਮੈਨੂੰ ਬਹੁਤ ਸੋਹਣਾ ਲੱਗਦਾ, ਮੇਰਾ ਬਣਾਉਣ ਨੂੰ ਜੀ ਕਰਦਾ। ਕਲਰ ਸੋਚਦੀ ਆ ਵੀ ਕਲਰ ਕੋਈ ਹੋਰ ਪਾਵਾਂ।
ਆਪਣਾ ਉਹ ਰੈੱਡ ਸੂਟ ਵੀ ਤਿੰਨ ਦਾ ਹੋਰ ਆਰਡਰ ਆ, ਉਹ ਵੀ ਦੇਣੇ ਨੇ ਬਣਨੇ। ਦੇਖਦੀ ਹਾਂ ਅੱਜ ਮੈਂ ਸਟੱਫ ਸਟੁਫ।
ਆ ਰਹੀ ਹੈ ਵੀ।
ਹਾਂ, ਇਹ ਵਾਲੇ ਇਹ ਵਾਲੇ ਰੈੱਡ ਸੂਟ ਤਿੰਨ ਹੋਰ ਬਣਨਗੇ ਇਹਦੇ ਨਾਲ ਦੇ।
ਹਾਂ,
ਤਿੰਨ ਸੂਟਾਂ ਦਾ ਆਰਡਰ ਆ।
ਆ ਵੀ ਵਾਲਾ ਵੀ ਹੈਗਾ।
ਹਾਂ, ਇਹ ਤਾਂ ਵੀਡੀਓ ਹੀ ਚਲ ਬਾਅਦ ਚ ਇਹ ਵੀ ਕੋਰੀਅਰ ਕਰਨੇ ਆ।
ਇਹ ਤੇ ਤੇ ਪਾ ਦੇਣਾ।
ਹੂੰ
ਕੋਈ ਇੰਨਾ ਖਾਸ ਤਾਂ ਨਹੀਂ।
ਚਲੋ ਫਿਰ ਹੁਣ ਚੱਲ। ਆ ਸਾਡੇ ਤੋਂ ਇਹਦੀ ਵੀ ਆਪਾਂ ਨੇ ਵੀਡੀਓ ਨਹੀਂ ਬਣਾਈ, ਇਹਨੂੰ ਆਪਾਂ ਹੀ ਦਿਖਾ ਦਿੰਨੇ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਵੀ। ਇਹ ਅਸੀਂ ਕੋਰੀਅਰ ਕਰਨੇ ਨੇ, ਟਾਈਮ ਹੈ ਨਹੀਂ। ਜਿਸ ਦਿਨ ਕੋਰੀਅਰ ਵੀ ਕਰਨਾ ਹੁੰਦਾ ਸਾਰਾ ਦਿਨ ਹੀ ਲੱਗ ਜਾਂਦਾ ਪੈਕਿੰਗ ਕਰਨ ਤੇ। ਮੈਂ ਦੇਖੋ ਆਪਣਾ ਆਹ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ।
ਬਸ ਬਸ।
ਲੈ ਸਿਮਰ ਲਾ ਦੇ ਵੀ ਇਹ ਹੋ ਗਿਆ।